ਜ਼ਿਲ੍ਹਾ ਪੁਲਿਸ ਵੱਲੋਂ ਪੰਜਾਬ ਸਰਕਾਰ ਅਤੇ ਸੀਨੀਅਰ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਨਸ਼ੇ ਤੋਂ ਬਚਾਉਣ ਲਈ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿਖੇ ਥਾਣਾ ਪੱਧਰੀ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਦੋਨਾਂ ਟੀਮਾਂ ਦੇ ਖਿਡਾਰੀਆਂ ਨਾਲ ਡੀਐਸਪੀ ਗੜ੍ਹਸ਼ੰਕਰ ਸਤੀਸ਼ ਕੁਮਾਰ, ਥਾਣਾ ਪ੍ਰਭਾਰੀ ਸਬ ਇੰਸਪੈਕਟਰ ਰਮਨ ਕੁਮਾਰ ਅਤੇ ਕਾਰਜਕਾਰੀ ਪ੍ਰਿੰਸੀਪਲ ਰੇਣੂਕਾ ਬਾਲੀ ਵੱਲੋਂ ਜਾਣ ਪਹਿਚਾਣ ਕੀਤੀ ਗਈ। ਇਸ ਮੌਕੇ ਡੀਐਸਪੀ ਸਤੀਸ਼ ਕੁਮਾਰ ਨੇ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਸ਼ੁਰੂ ਕੀਤੀ ਮੁਹਿੰਮ ਦੇ ਤਹਿਤ 3 ਦਿਨਾਂ ਸਪੋਰਟਸ ਮੇਲਾ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਦੀ ਜੇਤੂ ਟੀਮ ਨੂੰ 11,000 ਰੁਪਏ ਦਾ ਇਨਾਮ ਦੇ ਕੇ ਨਿਵਾਜਿਆ ਜਾਵੇਗਾ।
ਅੱਜ ਅਸੀਂ ਇਹ ਮੈਚ ਸ਼ੁਰੂ ਕਰਾਏ ਹੈ ਫੁੱਟਬਾਲ ਦੇ ਨਸ਼ਿਆਂ ਦੇ ਸੰਬੰਧ ਵਿੱਚ, ਜਿਹੜੇ ਮਾਹਲਪੁਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਦੇ ਸਟੇਡੀਅਮ 'ਚ ਅਸੀਂ ਅੱਜ ਇਹ ਮੈਚ ਸ਼ੁਰੂ ਕਰਾਏ ਹੈ। ਸਾਡੀਆਂ ਪੰਜ ਟੀਮਾਂ ਸੀ, ਤੋ ਕਾਫੀ ਬੱਚੇ ਉਤਸ਼ਾਹ ਨਾਲ ਇਹ ਕਰ ਰਹੇ ਹੈ। ਪਰ ਅਸੀਂ ਬੇਨਤੀ ਮੇਰੇ ਵੱਲੋਂ ਇਹ ਹੈ ਵੀ ਜਿਹੜੇ ਨਸ਼ਿਆਂ ਦਾ ਤੁਹਾਨੂੰ ਪਤਾ ਹੀ ਹੈ ਵੀ ਹਾਲਾਤ ਕੀ ਹੈ, ਵੀ ਮੈਂ ਇਹ ਬੇਨਤੀ ਕਰਦਾ ਇਹਨਾਂ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਤੋਂ ਦੂਰ ਕਰਕੇ ਹੀ ਅਸੀਂ ਇਹ ਮੈਚ ਕਰਾ ਰਹੇ ਹਾਂ। ਛੋਟੇ ਛੋਟੇ ਬੱਚੇ ਹੈ, ਸਾਰੇ ਵਧੀਆ ਖੇਡਦੇ ਹੈ। ਤਾਂ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਬੜਾ ਸਾਥ ਦਿੱਤਾ ਸਾਡਾ, ਹੋਰ ਲੋਕ ਹੁਣ ਨਸ਼ਿਆਂ ਬਾਰੇ ਸਾਥ ਦਿੰਦੇ ਸਾਡਾ। ਦੂਜੀ, ਮੇਰਾ ਨੰਬਰ ਜਿਹੜਾ ਕੋਈ ਵੀ ਇਹੋ ਜਿਹਾ ਕੋਈ ਕਿਸੇ ਨੂੰ ਪਤਾ ਲੱਗਦਾ ਵੀ ਕੋਈ ਨਸ਼ਾ ਵੇਚਦਾ ਪਿੰਡ ਦੇ ਵਿੱਚ ਜਾਂ ਕੁਝ ਕਰਦਾ, ਅਸੀਂ ਬੱਚਿਆਂ ਨੂੰ ਵੀ ਇਹੀ ਗੱਲ ਕੀਤੀ ਸੀ ਵੀ ਜੇ ਕੋਈ ਵੇਚਦਾ ਪਿੰਡ ਦੇ ਵਿੱਚ ਜਾਂ ਕਿਸੇ ਦਾ ਮਾਂ-ਬਾਪ ਕੋ ਮਾੜਾ ਮੋਟਾ ਦਾਰੂ ਹੀ ਪੀ ਲੈਂਦਾ, ਤੰਗ ਪਰੇਸ਼ਾਨ ਕਰਦਾ, ਤਾਂ ਉਹ ਸਾਨੂੰ ਮੈਂ ਡੀਐਸਪੀ ਗੜ੍ਹਸ਼ੰਕਰ ਹਾਂ, ਮੇਰੇ ਨੰਬਰ ਤੇ 96536 00083, ਉਹ ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਹੈਗਾ, ਚਾਹੇ ਅੱਧੀ ਰਾਤ ਨੂੰ ਮੇਰੇ ਨਾਲ ਗੱਲ ਕਰ ਸਕਦਾ। ਮੈਂ ਕਦੇ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ। ਮੈਂ ਆਪ ਖੁਦ ਪਲੇਅਰ ਹਾਂ, ਪਲੇਅਰ ਕਰਕੇ ਹੀ ਮੈਂ ਡੀਐਸਪੀ ਹਾਂ। ਤੇ ਮੈਂ ਜ਼ਿੰਦਗੀ 'ਚ ਕੋਈ ਵੀ ਚਾਹ ਤੱਕ ਨਹੀਂ ਪੀਂਦਾ। ਮੈਂ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ, ਨਾ ਕੋਈ ਅੰਡਾ, ਨਾ ਮੀਟ, ਨਾ ਦਾਰੂ, ਨਾ ਕੋਈ ਹੋਰ ਜਿਹੜੇ ਕਿ ਕੋਈ ਹੁੱਕਾ, ਸਿਗਰਟ, ਬੀੜੀ, ਕੁਛ ਨਹੀਂ। ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ ਮੈਂ ਜ਼ਿੰਦਗੀ 'ਚ। ਚਾਹ ਵੀ, ਮੈਂ ਚਾਹ ਨੂੰ ਵੀ ਨਸ਼ਾ ਸਮਝਦਾ, ਮੈਂ ਚਾਹ ਵੀ ਨਹੀਂ ਪੀਤੀ। ਇਸ ਕਰਕੇ ਬੱਚਿਆਂ ਨੂੰ ਇਹੀ ਸਮਝਾਇਆ, ਭਾਈ, ਗੇਮ ਕਰੋਗੇ ਜਾਂ ਕਰੋ, ਤਕੜੇ ਹੋ ਕੇ ਗੇਮ ਕਰੋਗੇ ਤਾਂ ਸਾਡੇ ਵਾਂਗੂ ਵਧੀਆ ਤੁਸੀਂ ਪਲੇਅਰ ਬਣੋਗੇ, ਤਾਂ ਵਧੀਆ ਜੌਬ ਕਰੋਗੇ, ਵਧੀਆ ਤੁਹਾਡੀ ਜ਼ਿੰਦਗੀ ਬਣੂਗੀ।
ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਏਜ਼ ਮਾਹਲਪੁਰ ਦੇ ਵਿੱਚ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਨਸ਼ਿਆਂ ਦੇ ਅਗੇਂਸਟ ਮੈਚ ਕਰਵਾਏ ਜਾ ਰਹੇ ਹੈ, ਤਾਂ ਕਿ ਨੌਜਵਾਨਾਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਹੈਗੀ ਹੈ, ਇੱਕ ਨਸ਼ਿਆਂ ਦੇ ਪ੍ਰਤੀ ਬਹੁਤ ਜ਼ਿਆਦਾ ਜਾਗਰੂਕਤਾ ਕਰਨ ਦੀ ਬਹੁਤ ਲੋੜ ਹੈ, ਕਿਉਂਕਿ ਸਾਡਾ ਪੰਜਾਬ ਕਿਸੇ ਵੇਲੇ ਬਹਾਦਰੀ ਵਿੱਚ ਜਾਣਿਆ ਜਾਂਦਾ ਸੀ, ਕੁਸ਼ਤੀਆਂ ਪਹਿਲਵਾਨਾਂ 'ਚ ਜਾਣਿਆ ਜਾਂਦਾ ਸੀ। ਸਾਨੂੰ ਬੜਾ ਦੁੱਖ ਲੱਗਦਾ ਜਦੋਂ ਪੰਜਾਬ ਦੇ ਬਾਰੇ ਕਈ ਕਹਿੰਦੇ ਆ ਜੀ ਅੱਜ ਕੱਲ੍ਹ ਇੱਥੇ ਪੰਜਵਾਂ ਦਰਿਆ ਚੱਲ ਰਿਹਾ, ਨਸ਼ਿਆਂ ਦਾ ਦਰਿਆ।
ਤੋ ਇੱਕ ਪੁਲਿਸ ਡਿਪਾਰਟਮੈਂਟ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਅੱਜ ਬॉयਜ਼ ਸਕੂਲ ਮਾਲਪੁਰ ਦੇ ਵਿੱਚ ਇਹ ਦੂਸਰਾ ਮੈਚ ਹੁਣ ਹੋ ਰਿਹਾ। ਇਸ ਤੋਂ ਬਾਅਦ ਫਾਈਨਲ ਮੈਚ ਹੋਏਗਾ ਔਰ ਪ੍ਰਾਈਜ਼ ਦਿੱਤੇ ਜਾਣਗੇ, ਤਾਂ ਕਿ ਬੱਚਿਆਂ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਹੋਵੇ ਕਿ ਜਿਹੜੇ ਨਸ਼ੇ ਆ, ਉਹਦੇ ਨਾਲ ਸਾਡਾ ਤਨ, ਮਨ, ਈਵਨ ਪੂਰੀ ਲਾਈਫ ਬਰਬਾਦ ਹੁੰਦੀ ਹੈ। ਤੋ ਮੈਂ ਬਹੁਤ ਐਪਰੀਸ਼ੀਏਟ ਕਰਦੀ ਹਾਂ। ਅਸੀਂ ਸਕੂਲਾਂ ਵਿੱਚ ਵੀ ਬੱਚਿਆਂ ਨੂੰ ਦੱਸੀ ਜਾਈਦਾ, ਪਰ ਜਦੋਂ ਐਦਾਂ ਇੱਕ ਅਸੀਂ ਪ੍ਰਾਈਜ਼ ਮਨੀ ਦੇ ਨਾਲ ਦੱਸਦੇ ਹਾਂ ਬੱਚਿਆਂ ਨੂੰ, ਤਾਂ ਉਹਨਾਂ ਨੂੰ ਜ਼ਿਆਦਾ ਜਾਗਰੂਕਤਾ ਵੱਧਦੀ ਹੈ।